ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਮੀਰ ਮੰਨੂ ਦੇ ਵੇਲੇ ਮਾਸੂਮ ਬੱਚਿਆਂ ਤੇ ਸਿੰਘਣੀਆਂ ਦੀ ਸ਼ਹਾਦਤ ਬਾਰੇ ਪੜ੍ਹਾਂਗੇ। ਗਿਆਰਾਂ ਅਪ੍ਰੈਲ ਸਤਾਰਾਂ ਸੌ ਅਠਤਾਲੀ ਵਿੱਚ ਮੀਰ ਮੰਨੂ ਪੰਜਾਬ ਦਾ ਗਵਰਨਰ ਬਣਿਆ। ਉਹ ਮੁਗਲ ਸ਼ਹਿਨਸ਼ਾਹ ਦੇ ਵਜ਼ੀਰ ਕਮਰ ਉਦ-ਦੀਨ ਦਾ ਪੁੱਤਰ ਸੀ। ਸ਼ੁਰੂ ਸ਼ੁਰੂ ਵਿੱਚ ਲਖਪਤ ਰਾਏ ਉਸ ਦਾ ਦੀਵਾਨ ਸੀ, ਪਰ ਜਦੋਂ ਮੀਰ ਮੰਨੂ ਨੂੰ ਪਤਾ ਲੱਗਾ ਕਿ ਉਹ ਅੰਦਰ ਖਾਤੇ ਅਹਿਮਦ ਸ਼ਾਹ ਅਬਦਾਲੀ ਨਾਲ ਗੱਠ-ਜੋੜ ਕਰ ਰਿਹਾ ਹੈ, ਤਾਂ ਉਸਨੇ ਲਖਪਤ ਰਾਏ ਨੂੰ ਹਟਾ ਕੇ ਉਸ ਦੀ ਜਗ੍ਹਾ ਕੌੜਾ ਮੱਲ ਨੂੰ ਦੀਵਾਨ ਮੁਕੱਰਰ ਕਰ ਲਿਆ। ਦੀਵਾਨ ਕੌੜਾ ਮੱਲ ਗੁਰੂ ਘਰ ਨਾਲ ਪਿਆਰ ਕਰਦਾ ਸੀ ਤੇ ਉਹ ਅੰਦਰ ਖਾਤੇ ਸਿੰਘਾਂ ਦੀ ਮਦਦ ਕਰਿਆ ਕਰਦਾ ਸੀ। ਉਸ ਦੇ ਦੀਵਾਨ ਬਣਨ ਤੇ ਸਿੰਘਾਂ ਨੇ ਛੋਟੇ ਘੱਲੂਘਾਰੇ ਦੇ ਕਾਤਲ ਦੀਵਾਨ ਲਖਪਤ ਰਾਏ ਦੀ ਮੰਗ ਕੀਤੀ। ਸਰਦਾਰ ਰਤਨ ਸਿੰਘ ਭੰਗੂ ਦਾ ਕਹਿਣਾ ਹੈ ਕਿ ਉਸ ਨੇ ਲਖਪਤ ਰਾਏ ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ। ਲਖਪਤ ਰਾਏ ਨੂੰ ਕੁੰਭੀ ਨਰਕ ਦੀ ਸਜ਼ਾ ਦਿੱਤੀ ਗਈ। ਇੱਕ ਬੰਦ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਬੰਨ੍ਹ ਕੇ ਵਿਚਕਾਰ ਬਿਠਾ ਦਿੱਤਾ। ਉਸ ਦੇ ਸਿਰ ਉੱਪਰ ਛੱਤ ਵਿੱਚ ਮੋਰੀ ਕਰਕੇ ਹਰ ਸਿੰਘ ਨੂੰ ਹੁਕਮ ਦਿੱਤਾ ਕਿ ਜੰਗਲ ਪਾਣੀ ਉਸ ਛੱਤ ਤੇ ਕਰੇ। ਇਉਂ ਵਿਸ਼ਟਾ ਵਿੱਚ ਰੁਲ ਕੇ ਲਖਪਤ ਰਾਏ ਮੋਇਆ, ਜੋ ਕਹਿੰਦਾ ਸੀ ਕਿ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਵਾਂਗਾ। ਸਿੰਘਾਂ ਨੇ ਲਖਪਤ ਰਾਏ ਨੂੰ ਉਸ ਦੇ ਕਰਮਾਂ ਦਾ ਫਲ ਦੇ ਕੇ ਪਾਰ ਬੁਲਾ ਦਿੱਤਾ। ਜਿਤਨੀ ਦੇਰ ਤੱਕ ਦੀਵਾਨ ਕੌੜਾ ਮੱਲ ਜਿੰਦਾ ਰਿਹਾ, ਉਤਨੀ ਦੇਰ ਸਿੱਖ ਮੁਗਲਾਂ ਦੀ ਕਰੋਪੀ ਤੋਂ ਬਚੇ ਰਹੇ, ਪਰ ਜਦੋਂ ਇੱਕ ਜਨੂੰਨੀ ਮੁਸਲਮਾਨ ਨੇ ਦੀਵਾਨ ਕੌੜਾ ਮੱਲ ਨੂੰ ਗੋਲੀ ਦਾ ਨਿਸ਼ਾਨਾ ਬਣਾ ਕੇ ਮਾਰ ਦਿੱਤਾ, ਤਾਂ ਮੀਰ ਮੰਨੂ ਵੱਲੋਂ ਸਿੱਖਾਂ ਉੱਤੇ ਅੱਤਿਆਚਾਰ ਦਾ ਦੌਰ ਸ਼ੁਰੂ ਹੋ ਗਿਆ। ਉਸਨੇ ਮਾਝੇ, ਮਾਲਵੇ ਅਤੇ ਪਹਾੜੀ ਇਲਾਕਿਆਂ ਵਿੱਚ ਫੌਜੀ ਦਸਤੇ ਭੇਜੇ ਕਿ ਉਹ ਸਿੱਖਾਂ ਦਾ ਸ਼ਿਕਾਰ ਕਰਕੇ ਲਿਆਉਣ। ਪਕੜੇ ਗਏ ਸਿੰਘਾਂ ਲਈ ਇੱਕੋ ਹੀ ਸ਼ਰਤ ਹੋਇਆ ਕਰਦੀ ਸੀ, ਇਸਲਾਮ ਜਾਂ ਮੌਤ। ਸਮਕਾਲੀ ਇਤਿਹਾਸਕਾਰ ਮੰਨਦੇ ਹਨ ਕਿ ਫੜੇ ਗਏ ਸਿੰਘ ਹਰ ਪ੍ਰਕਾਰ ਦੇ ਤਸੀਹੇ ਬਰਦਾਸ਼ਤ ਕਰਕੇ ਮੌਤ ਕਬੂਲ ਕਰਨ ਨੂੰ ਤਰਜੀਹ ਦਿੰਦੇ ਸਨ, ਪਰ ਉਹਨਾਂ ਵਿੱਚੋਂ ਕੋਈ ਵੀ ਅਜਿਹਾ ਨਹੀਂ ਸੀ ਜਿਸ ਨੇ ਆਪਣਾ ਧਰਮ ਤਿਆਗ ਕੇ ਇਸਲਾਮ ਕਬੂਲ ਕੀਤਾ ਹੋਵੇ। ਉਹਨਾਂ ਦਿਨਾਂ ਵਿੱਚ ਸਿੱਖੀ ਸਪਿਰਿਟ ਤੇ ਚੜ੍ਹਦੀ ਕਲਾ ਦੀ ਝਾਕੀ ਸਾਨੂੰ ਇਹਨਾਂ ਲਾਈਨਾਂ ਵਿੱਚੋਂ ਮਿਲ ਜਾਂਦੀ ਹੈ, ਜੋ ਕਿ ਸਿੱਖ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰ ਕਰਦੇ ਹੱਸ-ਹੱਸ ਕੇ ਗਾਇਆ ਕਰਦੇ ਸਨ। ਮੰਨੂ ਅਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ, ਅਸੀਂ ਦੂਣੇ ਚੌਣੇ ਹੋਏ। ਸਿੱਖਾਂ ਦੇ ਸਿਰਾਂ ਦੇ ਇਨਾਮ, ਗਸ਼ਤੀ ਫੌਜਾਂ ਦੀ ਮਾਰ-ਧਾੜ, ਇਹ ਨਿੱਤ ਕਰਮ ਸੀ। ਮੀਰ ਮੰਨੂ ਨੇ ਸਿੱਖ ਕੌਮ ਦਾ ਮੁੱਢੋਂ ਹੀ ਖਾਤਮਾ ਕਰਨ ਲਈ ਨਾਇਬ ਮੋਮਨ ਖਾਂ ਨੂੰ ਪੰਜਾਬ ਵਿੱਚੋਂ ਮਾਸੂਮ ਬੱਚੇ ਤੇ ਸਿੰਘਣੀਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜਣ ਦਾ ਹੁਕਮ ਦਿੱਤਾ। ਮਈ-ਜੂਨ ਦੇ ਦਿਨ, ਕਹਿਰਾਂ ਦੀ ਗਰਮੀ, ਲਾਹੌਰ ਸ਼ਹਿਰ ਵਿੱਚ ਲੋਕ ਆਪਣੀਆਂ ਹਵੇਲੀਆਂ ਵਿੱਚ ਬੈਠੇ ਹੀ ਤੜਪ ਰਹੇ ਸਨ। ਅਜਿਹਾ ਹੀ ਜੇਠ ਮਹੀਨਾ ਸੀ ਜਦ ਇੱਕ ਤੰਗ ਜਿਹੇ ਬੰਦੀਖਾਨੇ ਵਿੱਚ ਕੁਝ ਧਰਮ ਮੂਰਤੀ ਅਣਖੀ ਸਿੰਘਣੀਆਂ ਬੰਦ ਸਨ।
ਇੱਕ ਪਾਸੇ ਤਾਂ ਤਰ੍ਹਾਂ-ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਜਾ ਰਹੇ ਸਨ, ਦੂਜੇ ਪਾਸੇ ਸਿਦਕ ਪਰਖਣ ਵਾਸਤੇ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ। ਰੋਜ਼ ਇੱਕ ਪਿਆਲਾ ਪਾਣੀ ਤੇ ਸਵਾ ਛਟਾਂਕ ਸੱਠ ਤੋਂ ਪੈਂਹਠ ਗ੍ਰਾਮ ਆਟਾ ਵਿੱਚ ਅੱਧਾ ਨਮਕ ਇੱਕ ਕੈਦਣ ਨੂੰ ਮਿਲਦਾ ਸੀ। ਸਵਾ ਮਣ ਦਾਣੇ ਪੀਸਣ ਦੀ ਸਜ਼ਾ ਦਿੱਤੀ ਜਾਂਦੀ। ਜੋ ਬੀਬੀ ਦਾਣੇ ਨਾ ਪੀਹ ਸਕਦੀ, ਉਸ ਦੀ ਛਾਤੀ 'ਤੇ ਸਵਾ ਮਣ ਪੱਕੇ ਦਾ ਪੱਥਰ ਜਾਂ ਗੋਲਾ ਰੱਖਿਆ ਜਾਂਦਾ ਤੇ ਚਾਬਕਾਂ ਦੀ ਮਾਰ ਕੀਤੀ ਜਾਂਦੀ। ਗੋਦੀਆਂ ਵਿੱਚ ਭੁੱਖੇ ਬਾਲ ਵਿਲਕਦੇ। ਪਰ ਮਾਤਾ ਸਾਹਿਬ ਕੌਰ ਦੀਆਂ ਲਾਡਲੀਆਂ ਸਿੰਘਣੀਆਂ ਨੇ ਭਾਣਾ ਮੰਨਿਆ ਤੇ ਮੁਖੋਂ ਸੀ ਨਾ ਉਚਾਰੀ ਤੇ ਧਰਮ ਉੱਤੇ ਕਾਇਮ ਰਹੀਆਂ। ਕਈ ਦਿਨਾਂ ਦੇ ਪਿੱਛੋਂ ਕਚਹਿਰੀ ਤੋਂ ਸੱਦਾ ਆਇਆ ਤੇ ਸੂਬੇ ਨੇ ਉਹਨਾਂ ਨੂੰ ਪਰਖਣਾ ਚਾਹਿਆ। ਇਤਿਹਾਸਕਾਰ ਲਿਖਦੇ ਹਨ ਕਿ ਕਚਹਿਰੀ ਵਿੱਚ ਸਨਮੁਖ ਹੁੰਦਿਆਂ ਹੀ ਉਹਨਾਂ ਸਿੰਘਣੀਆਂ ਨੇ ਗੱਜ ਕੇ ਫਤਿਹ ਬੁਲਾਈ, ਜੋ ਸੁਣ ਕੇ ਸੂਬੇ ਮੀਰ ਮੰਨੂ ਦੇ ਕ੍ਰੋਧ ਦੀ ਸੀਮਾ ਨਾ ਰਹੀ ਤੇ ਜ਼ੁਲਮ ਦੀ ਚਮਕਦੀ ਤਲਵਾਰ ਧੂਹ ਕੇ ਗਰਜਿਆ, "ਮੌਤ ਦੇ ਸਾਹਮਣੇ ਅੱਜ ਤੱਕ ਕੋਈ ਨਹੀਂ ਟਿਕਿਆ। ਤੁਸੀਂ ਜਾਣਦੀਆਂ ਨਹੀਂ ਕਿ ਇਸ ਵਾਰ ਇਸਲਾਮ ਨੂੰ ਨਾ ਕਬੂਲਣ ਦਾ ਸਿੱਟਾ ਕੀ ਹੋਵੇਗਾ?" ਸਿੰਘਣੀਆਂ ਨੇ ਅੱਗੋਂ ਜਵਾਬ ਦਿੱਤਾ, "ਸਾਨੂੰ ਰੋਜ਼ ਨਾ ਪਿਆ ਅਕਾ ਸੂਬੇ, ਸਾਨੂੰ ਨਹੀਂ ਕਬੂਲ ਇਸਲਾਮ, ਭਾਵੇਂ ਤੂੰ ਮਾਰ ਮੁਕਾ ਸੂਬੇ।" ਸਿੱਖ ਬੀਬੀਆਂ ਤੋਂ ਅਜਿਹੇ ਬੋਲ ਸੁਣ ਕੇ ਮੰਨੂ ਨੇ ਇਹਨਾਂ ਬੀਰ ਸਿੰਘਣੀਆਂ ਦੇ ਸਿਦਕ ਨੂੰ ਹੋਰ ਪਰਖਣ ਲਈ ਹੁਕਮ ਦਿੱਤਾ ਕਿ ਇਹਨਾਂ ਦੇ ਬੱਚਿਆਂ ਨੂੰ ਤਸੀਹੇ ਦਿੱਤੇ ਜਾਣ। ਬਸ ਫੇਰ ਕੀ ਸੀ, ਜ਼ਾਲਮਾਂ ਨੇ ਮਾਵਾਂ ਦੀਆਂ ਗੋਦੀਆਂ ਵਿੱਚੋਂ ਬਾਲ ਖੋਹ ਲਏ ਤੇ ਉਹਨਾਂ ਨੂੰ ਗੇਂਦ ਦੀ ਤਰ੍ਹਾਂ ਉੱਪਰ ਉਛਾਲ ਕੇ ਤੇ ਹੇਠਾਂ ਨੇਜਾ ਕਰ ਦੇਣਾ ਅਤੇ ਜ਼ਖਮੀ ਬੱਚਿਆਂ ਨੂੰ ਸਿੰਘਣੀਆਂ ਦੀਆਂ ਝੋਲੀਆਂ 'ਚ ਪਾ ਦੇਣਾ। ਪਰ ਭਾਣੇ ਦੀਆਂ ਸਾਕਾਰ ਸਿੰਘਣੀਆਂ ਸਿਦਕ 'ਤੇ ਕਾਇਮ ਰਹੀਆਂ ਤਾਂ ਸੂਬੇ ਦੇ ਕਲੇਜੇ ਵਿੱਚ ਕ੍ਰੋਧ ਦੇ ਭਾਂਬੜ ਮੱਚ ਉੱਠੇ। ਜੋ ਕੁਝ ਹੋਇਆ, ਕਲਮ ਲਿਖ ਨਹੀਂ ਸਕਦੀ। ਬਾਲਾਂ ਦੇ ਕਲੇਜੇ ਕੱਢ ਕੇ ਮਾਵਾਂ ਦੇ ਮੂੰਹ ਵਿੱਚ ਦਿੱਤੇ ਗਏ। ਬੋਟੀਆਂ ਦੇ ਹਾਰ ਪਰੋ ਕੇ ਮਾਵਾਂ ਦੇ ਗਲਾਂ ਵਿੱਚ ਪਾਏ ਗਏ। ਸ਼ਾਇਦ ਇਨਸਾਨ ਹੀ ਨਹੀਂ, ਸਾਰੀ ਕਾਇਨਾਤ ਰੋਈ ਹੋਵੇਗੀ, ਪਰ ਨਾ ਰੋਈਆਂ ਤਾਂ ਸ਼ਹੀਦ ਬੱਚਿਆਂ ਦੀਆਂ ਮਾਵਾਂ ਨਾ ਰੋਈਆਂ। ਜਿਹੜੀ ਗੋਦੀ ਵਿੱਚ ਕਦੀ ਪਿਆਰ ਦੇ ਫੁੱਲ ਖਿੜ-ਖਿੜ ਹੱਸਦੇ ਸੀ, ਉਹਨਾਂ ਗੋਦੀਆਂ ਵਿੱਚ ਲਾਡਲੀਆਂ ਲੋਥਾਂ ਪਈਆਂ ਸਨ। ਸਿਦਕਵਾਨ ਸਿਦਕ ਕਿੱਥੇ ਤੱਕ ਨਿਭਾ ਜਾਂਦੇ ਹਨ। ਧਰਮੀ ਮਾਵਾਂ ਤਾਂ ਨਾ ਡੋਲੀਆਂ, ਪਰ ਜ਼ਾਲਮ ਕੰਬ ਉੱਠਿਆ। ਸੂਬੇ ਨੇ ਕਿਹਾ, "ਇਹਨਾਂ ਨੂੰ ਭੋਰੇ ਵਿੱਚ ਬੰਦ ਕਰ ਦਿਓ, ਫੇਰ ਇਨਸਾਫ਼ ਕਰਾਂਗਾ। ਇਸ ਵੇਲੇ ਮੇਰੀ ਤਬੀਅਤ ਠੀਕ ਨਹੀਂ।" ਸਿੰਘਾਂ ਨੇ ਇਸ ਜ਼ੁਲਮ ਨੂੰ ਠੰਢ ਪਾਉਣ ਲਈ ਸਰਕਾਰੀ ਅਹੁਦੇਦਾਰਾਂ 'ਤੇ ਹਮਲੇ ਤੇਜ਼ ਕਰ ਦਿੱਤੇ ਤੇ ਪੰਜਾਬ ਵਿੱਚ ਫੇਰ ਗੜਬੜ ਕਰਨ ਲੱਗ ਪਏ। ਸਿੰਘਾਂ ਦੀ ਖ਼ਬਰ ਪਾ ਕੇ ਮੀਰ ਮੰਨੂ ਨੇ ਮੁੱਲਾਂਪੁਰ ਜਾ ਡੇਰੇ ਲਾਏ ਤੇ ਉੱਥੇ ਹੀ ਘੋੜੇ ਦੀ ਰਕਾਬ ਵਿੱਚ ਪੈਰ ਫਸ ਜਾਣ ਕਾਰਨ ਬੁਰੀ ਤਰ੍ਹਾਂ ਮਾਰਿਆ ਗਿਆ। ਇੱਧਰ ਮੰਨੂ ਦੀ ਲੋਥ ਰੁਲ ਰਹੀ ਸੀ, ਉੱਧਰ ਸਿੰਘਾਂ ਨੇ ਕੈਦਖਾਨੇ ਨੂੰ ਸੰਨ੍ਹ ਲਾ ਕੇ ਸਿੰਘਣੀਆਂ ਨੂੰ ਆਜ਼ਾਦ ਕਰ ਲਿਆ ਤੇ ਉਹਨਾਂ ਨੂੰ ਘਰੋਂ ਘਰ ਪਹੁੰਚਾ ਦਿੱਤਾ। ਜਿਸ ਥਾਂ 'ਤੇ ਮੀਰ ਮੰਨੂ ਵੱਲੋਂ ਮਾਸੂਮ ਬੱਚੇ ਅਤੇ ਸਿੰਘਣੀਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਨੂੰ ਮਗਰੋਂ ਸ਼ਹੀਦ ਗੰਜ ਕਿਹਾ ਜਾਣ ਲੱਗ ਪਿਆ। ਇਹ ਅਸਥਾਨ ਅੱਜ-ਕੱਲ੍ਹ ਲਾਹੌਰ, ਪਾਕਿਸਤਾਨ ਵਿਖੇ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ, ਧੰਨ ਗੁਰੂ ਪਿਆਰੇ ਤੇ ਧੰਨ ਗੁਰੂ ਦੀਆਂ ਸਿੰਘਣੀਆਂ, ਜਿਨ੍ਹਾਂ ਨੂੰ ਅੱਜ ਵੀ ਅਰਦਾਸ ਵਿੱਚ ਅਸੀਂ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਕਟਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਖਾਲਸਾ ਜੀ, ਸ਼ਬਦ ਹੀ ਨਹੀਂ ਹਨ ਕਿ ਇਹਨਾਂ ਵਾਸਤੇ ਕੀ ਕਹਿ ਸਕੀਏ। ਸੋ ਅੱਜ ਦੇ ਭਾਗ ਵਿੱਚ ਇੰਨਾ ਹੀ। ਅਗਲੇ ਭਾਗ ਵਿੱਚ ਆਪਾਂ ਭਾਈ ਹਾਠੂ ਸਿੰਘ ਜੀ ਦੀ ਸ਼ਹੀਦੀ ਬਾਰੇ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।